ਖੜੇ ਆ Pischeria del Garda, ਆਪਣੀ ਲਾਈ ਆ ਆਪਾਂ ਗੱਡੀ ਤੇ ਆਹ ਜਿਹੜੀ ਪਾਰਕਿੰਗ ਆ ਇਹ ਆਪਾਂ ਨੂੰ ਹੈਗੀ ਇੱਥੇ ਫ੍ਰੀ। ਜੇ ਤੁਸੀਂ ਇੰਟਰਨੈਟ ਤੇ ਭਰੋਗੇ parcheggio gratuito parking, ਜਿਹੜੀ ਆਪਣੇ ਫ੍ਰੀ ਪਾਰਕਿੰਗ ਆ ਉਹ ਤੁਹਾਨੂੰ ਇੱਥੇ ਮਿਲ ਜੂਗੀ Pischeria del Garda ਦੇ ਵਿੱਚ। ਸੇ ਹੁਣ ਵੱਧਦੇ ਹਾਂ ਆਪਣੇ ਅੱਗੇ ਚੈਂਟਰੋ ਵੱਲ ਨੂੰ ਤੇ ਪਹਿਲਾਂ ਕੁਝ ਖਾਵਾਂ ਪੀਵਾਂਗੇ ਕਿਉਂਕਿ ਭੁੱਖ ਲੱਗੀ ਹੋਈ ਆ, ਸਵੇਰ ਦਾ ਖਾਧਾ ਹੋਇਆ ਆ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਸਾਰੀ ਪਾਰਕਿੰਗ A to Z ਭਰੀ ਪਈ ਆ।
Se ti butti qua non riesci neanche a saltare, cioè ad uscire.
ਇਸ ਟਾਈਮ ਅਸੀਂ ਖੜ੍ਹੇ ਹਾਂ ਸਾਊਥ ਸਾਈਡ ਲੇਕ ਦੇ ਤੇ ਇੱਧਰੋਂ ਪਾਣੀ ਜਿਹੜਾ ਲੇਕ ਚੋਂ ਬਾਹਰ ਨਿਕਲਦਾ ਆ ਤੇ ਇੱਧਰਲੀ ਸਾਈਡ ਨੂੰ ਜਾਂਦਾ ਤੇ ਇਹ ਲੇਕ ਦਾ ਪਾਣੀ ਜਾ ਕੇ ਮਾਨਤੋਵਾ ਜਿਹੜੀ ਲੇਕ ਆ ਉੱਥੇ ਪੈਂਦਾ ਵਾ ਤੇ ਕਹਿ ਸਕਦੇ ਹਾਂ ਨਹਿਰਾਂ 'ਚ ਪੈਂਦਾ ਆ, ਉਹਨਾਂ ਤੋਂ ਬਾਅਦ ਉਹ ਪਾਣੀ ਅੱਗੇ ਜਾ ਕੇ ਉੱਥੇ ਪੈਂਦਾ, ਸਿੱਧਾ ਨਹੀਂ। ਤੇ ਫਿਲਹਾਲ ਚੱਲਦੇ ਹਾਂ, ਘੁਮਾਉਂਦੇ ਹਾਂ ਤੁਹਾਨੂੰ Pischeria del Garda ਤੇ ਜੇ ਟਾਈਮ ਹੋਇਆ ਤਾਂ ਇਸ ਤੋਂ ਅੱਗੇ ਵੀ ਜਾਵਾਂਗੇ ਹੋਰ ਪਿੰਡ 'ਚ ਤੇ ਉੱਥੋਂ ਮਨਾਵਾਂਗੇ ਨਵਾਂ ਸਾਲ, ਜਾਂ ਫਿਰ ਹੋ ਸਕਦਾ ਹੈ ਜੇ ਸਾਡੇ ਕੋਲ ਟਾਈਮ ਉਹਨਾਂ ਨਾ ਬਚਿਆ ਤਾਂ ਅਸੀਂ ਜਿਹੜਾ ਨਵਾਂ ਸਾਲ ਆ ਉਹ ਇੱਥੇ ਹੀ ਮਨਾਵਾਂਗੇ। ਸੋ ਇੱਥੇ ਜਿਹੜੀਆਂ ਉੱਪਰ ਆ ਲੱਗੀਆਂ ਹੋਈਆਂ ਲਾਈਟਾਂ ਆ, ਇਹ ਇੱਕ ਤਰ੍ਹਾਂ ਦੇ ਪ੍ਰੋਜੈਕਟਰ ਆ ਜਿਹੜੇ ਇਹਨਾਂ ਬਿਲਡਿੰਗਾਂ ਦੇ ਉੱਤੇ ਖੂਬਸੂਰਤ ਕਹਿ ਲਓ ਡਿਜ਼ਾਈਨ ਕੁਛ ਵੀ ਕਹਿ ਸਕਦੇ ਹੋ ਉਹ ਬਣਾਉਂਦੇ ਆ ਤੇ ਬਹੁਤ ਸੋਹਣਾ ਲੱਗਦਾ ਬਿਲਡਿੰਗ। ਇਹਨਾਂ ਦਾ ਇੱਕ ਸੋਫਟਵੇਅਰ ਹੁੰਦਾ, ਉਹਦੇ ਨਾਲ ਇਹ ਬਣਾਇਆ ਹੁੰਦਾ। ਤੇ ਸਾਹਮਣੇ ਜਿਵੇਂ ਤੁਸੀਂ ਦੇਖ ਸਕਦੇ ਹੋ ਦਰਖਤ ਦੇ ਉੱਤੇ ਲੜੀਆਂ ਲਾਈਆਂ ਹੋਈਆਂ, ਜਿਵੇਂ ਅੱਗ ਥੱਲੇ ਨੂੰ ਡਿੱਗਦੀ ਹੋਵੇ ਇਹੋ ਜਿਹਾ ਲੱਗਦਾ ਤੇ ਬਹੁਤ ਸੋਹਣਾ ਲੱਗਦਾ, ਵੱਖਰਾ ਮਾਹੌਲ ਆ।
ਸੋ ਫਿਲਹਾਲ ਆਪਾਂ ਜਾ ਰਹੇ ਹਾਂ ਇਸ ਪਾਣੀ ਦੇ ਨਾਲ ਨਾਲ, ਤੇ ਕਿਤੇ ਨਾ ਕਿਤੇ ਤੁਹਾਨੂੰ ਇੱਥੋਂ ਇਹ ਵੀ ਫੀਲਿੰਗ ਆਊਗੀ। ਸਾਰੇ ਜਿੱਥੇ ਆਪਾਂ ਖੜ੍ਹ ਕੇ ਮੈਂ ਤੁਹਾਨੂੰ ਪਹਿਲਾਂ ਵਿਊ ਦਿਖਾਇਆ, ਸਾਰੀ ਪਬਲਿਕ ਖੜ੍ਹੀ ਆ ਆਪਣੇ, ਤੇ ਕਹਿ ਲਓ ਜਿੱਥੇ ਮੈਂ ਖੜ੍ਹ ਕੇ ਤੁਹਾਨੂੰ ਵਿਊ ਦਿਖਾਇਆ ਉਹ ਥਾਂ ਵਾ। ਤੇ ਉਸ ਤੋਂ ਬਾਅਦ ਆਪਾਂ ਹੁਣ ਨਾਲ ਨਾਲ ਪਾਣੀ ਦੇ ਜਾਵਾਂਗੇ। ਕਿਤੇ ਨਾ ਕਿਤੇ ਇਹ ਥਾਂ ਆਪਾਂ ਨੂੰ ਪਾਣੀ ਵਾਲੇ ਸ਼ਹਿਰ ਵੈਨਿਸ ਦੀ ਵੀ ਇੱਕ ਝਲਕ ਦਿਖਾਉਂਦਾ ਵਾ। ਤੇ ਜੇ ਕੋਈ ਨਾ ਦੂਰ ਜਾਣਾ ਚਾਹੁੰਦਾ ਹੋਵੇ ਤਾਂ ਇੱਦਾਂ ਦੀ ਥਾਂ 'ਤੇ ਆ ਕੇ ਇੱਕ ਆਪਣਾ ਇੰਜੋਏ ਕਰ ਸਕਦਾ ਜਿਹੜਾ ਨੇੜੇ ਰਹਿੰਦਾ ਵਾ। ਜਿਹਨੇ ਵੈਨਿਸ ਜਾਣਾ ਹੀ ਆ ਉਹ ਵੀ ਜਾ ਸਕਦਾ, ਕੋਈ ਖਾਸਾ ਦੂਰ ਨਹੀਂ ਹੈਗਾ। ਪਰ ਜੇ ਲਾਗੋਂ ਦੀ ਗਾਰਦਾ ਤੁਸੀਂ ਇਹੋ ਜਿਹਾ ਫੀਲ ਕਰਨਾ ਤਾਂ ਤੁਸੀਂ ਇੱਦਾਂ ਆ ਸਕਦੇ ਹੋ ਇੱਥੇ। ਤੇ ਹੁਣ ਆਪਾਂ ਜਾਵਾਂਗੇ ਅੱਗੇ ਵੱਲ ਨੂੰ।
ਕੁੱਲ ਮਿਲਾ ਕੇ ਇੱਥੇ ਦਾ ਜਿਹੜਾ ਮਾਹੌਲ ਆ, ਉਹ ਜਿਹੜਾ ਦੇਸਨਜ਼ਾਨੋ ਨਾਲੋਂ ਵੀ ਸਾਨੂੰ ਜ਼ਿਆਦਾ ਵਧੀਆ ਲੱਗਾ। ਹੋ ਸਕਦਾ ਪਾਣੀ ਦੇ ਕੰਢੇ ਕੰਢੇ ਵੱਸਦੇ ਘਰਾਂ ਕਰਕੇ, ਹੋਟਲਾਂ ਕਰਕੇ, ਰੈਸਟੋਰੈਂਟਾਂ ਕਰਕੇ ਜਿਹੜੀਆਂ ਲੜੀਆਂ ਲਾਈਆਂ ਹੋਈਆਂ, ਉਹ ਇਸ ਥਾਂ ਨੂੰ ਜ਼ਿਆਦਾ ਖੂਬਸੂਰਤ ਬਣਾਉਂਦਾ ਹੋਵੇ, ਪਰ ਫਿਲਹਾਲ ਅੱਜ ਦੇ ਦਿਨ ਆਪਾਂ ਨੂੰ ਇਹ ਥੋੜ੍ਹਾ ਜਿਹੜੀ ਥਾਂ ਵਾ ਜ਼ਿਆਦਾ ਸੋਹਣੀ ਲੱਗੀ ਦੇਸਨਜ਼ਾਨੋ ਨਾਲੋਂ। ਅਤੇ ਜਿਵੇਂ ਜਿਵੇਂ ਆਪਾਂ ਅੱਗੇ ਵਧ ਰਹੇ ਹਾਂ, ਹੋਰ ਰਸ਼ ਆ। ਹਾਲੇ ਅਸੀਂ ਚੇਂਤਰੋ ਵੱਲ ਨਹੀਂ ਗਏ, ਬਾਹਰੋਂ ਬਾਹਰ ਫਿਰ ਰਹੇ ਹਾਂ ਅਤੇ ਬਾਅਦ 'ਚ ਅਸੀਂ ਚੇਂਤਰੋ ਵੱਲ ਜਾਵਾਂਗੇ। ਫਿਰ ਜਿਹੜਾ ਵਾ ਆਪਾਂ ਦੇਖਾਂਗੇ ਅੱਗੇ ਦਾ ਮਾਹੌਲ। ਅਤੇ ਫਿਲਹਾਲ ਤਾਂ ਅਸੀਂ ਸਾਈਡ 'ਤੇ ਰੈਸਟੋਰੈਂਟਾਂ ਦੇ ਆਲੇ ਦੁਆਲੇ ਫਿਰ ਰਹੇ ਹਾਂ ਅਤੇ ਘੁੰਮ ਰਹੇ ਹਾਂ। ਇੱਕ ਜਿਹੜਾ ਨਜ਼ਾਰਾ ਵਾ, ਇੱਕ ਛੁੱਟੀਆਂ ਸਕੂਨ ਨਜ਼ਾਰੇ ਨਾਲ ਆਪਣਾ ਜਿਹੜਾ ਆਲਾ ਦੁਆਲਾ ਦੇਖ ਰਹੇ ਹਾਂ। ਸੋ ਸਾਹਮਣੇ ਨਾਚ ਗਾਣਾ ਕਹਿ ਲਓ, ਸਾਰਾ ਕੁਛ ਲੱਗਾ ਹੋਇਆ। ਇੱਧਰਲੇ ਪਾਸੇ ਵੀ ਜਾਵਾਂਗੇ, ਪਹਿਲਾਂ ਆਪਾਂ ਇੱਧਰਲੀ ਸਾਈਡ ਘੁੰਮਾਂਗੇ ਚੰਗੀ ਤਰ੍ਹਾਂ, ਫਿਰ ਆਪਾਂ ਇਸ ਸਾਈਡ ਜਾਵਾਂਗੇ। ਆਹ ਘੁੰਮ ਰਹੀਆਂ ਵਿੱਚ ਬੱਤਖਾਂ। ਇਹ ਕੁਛ ਪਏ ਹੋਏ ਨੇ ਪੁਰਾਣੇ ਜਿਹੜੀਆਂ ਬੋਟਾਂ ਦੇ ਪਿੱਛੇ ਲੱਗੇ ਹੋਏ ਇੰਜਣ। ਉਹ ਫਿਲਹਾਲ ਅਸੀਂ ਫਿਰ ਰਹੇ ਹਾਂ ਹਨੇਰੇ 'ਚ। ਇੱਥੇ ਗੇਟ ਲੱਗਾ ਹੋਇਆ ਅਤੇ ਗੇਟ ਵਾ, ਗੇਟ ਤੋਂ ਬਾਹਰ ਨਿਕਲਦੀ ਸਾਰ ਆਪਾਂ ਨੂੰ ਕੁਛ ਇਹੋ ਜਿਹਾ ਮਾਹੌਲ ਦੇਖਣ ਨੂੰ ਮਿਲਦਾ ਇੱਥੇ, ਜੋ ਕਿ ਇੱਕ ਵੱਖਰਾ ਹੀ ਨਜ਼ਾਰਾ। ਲਾਈਟਾਂ ਨਾਲ ਬਣਾਈਆਂ ਹੋਈਆਂ ਬੱਤਖਾਂ ਪਾਣੀ ਦੇ ਵਿੱਚ ਛੱਡੀਆਂ ਹੋਈਆਂ ਅਤੇ ਇੱਕ ਵੱਖਰਾ ਨਜ਼ਾਰਾ ਆ। ਅਤੇ ਹਾਲੇ ਤਾਂ ਅਸੀਂ ਇਹਦਾ 50% ਘੁੰਮੇ ਆ, 50 ਵੀ ਨਹੀਂ ਕਹਿ ਸਕਦੇ ਪੂਰਾ, 50 ਹਾਲੇ ਰਹਿੰਦਾ ਵਾ। ਅਤੇ ਦੇਖਦੇ ਹਾਂ ਅੱਜ ਦਾ ਜਿਹੜਾ ਵਾ, ਦੇਖਦੇ ਹਾਂ ਅੱਜ ਦਾ ਜਿਹੜਾ ਆਪਣਾ ਵਾ ਰਾਤ ਦਾ ਨਿਊ ਈਅਰ ਇੱਥੇ ਹੀ ਹੁੰਦਾ ਕਿ ਕਿਸੇ ਹੋਰ ਪਿੰਡ ਦੇ ਵਿੱਚ ਅਸੀਂ ਜਾਵਾਂਗੇ।
ਹੁਣ ਅਸੀਂ ਪਿੱਛੇ ਨੂੰ ਚੱਲੇ ਆ, ਮੇਨ ਜਿਹੜੀ ਥਾਂ ਵਾ ਉਹਦੇ ਵੱਲ ਨੂੰ। ਆਹ ਖੜੀਆਂ ਕੁਛ ਕਿਸ਼ਤੀਆਂ ਇੱਥੇ, ਬੜੀਆਂ ਫੈਰੀਆਂ ਜਿਹੜੀਆਂ ਇੱਥੋਂ ਫੈਰੀਆਂ ਚੱਲਦੀਆਂ ਆ ਤੇ ਆਲੇ ਦੁਆਲੇ ਦੇ ਪਿੰਡਾਂ ਨੂੰ ਜਾ ਕੇ ਇਹ ਜੁੜਦੀਆਂ ਤੇ ਉੱਥੇ ਜਿਹੜਾ ਵਾ ਬੰਦਿਆਂ ਨੂੰ ਆਉਣ ਜਾਣ ਕਰਨ 'ਚ ਸੌਖੀ ਹੁੰਦੀ ਆ। ਤੇ ਹੁਣ ਚੱਲਦੇ ਹਾਂ ਪਿਛਲੀ ਸਾਈਡ ਨੂੰ ਦੁਬਾਰਾ। ਆਹ ਗੇਟ 'ਚੋਂ ਪਹਿਲਾਂ ਲੰਘੇ ਸੀਗੇ ਜਿਸ 'ਚ ਜ਼ਿਆਦਾ ਹਨੇਰਾ ਸੀ। ਤੇ Italy ਦਾ ਝੰਡਾ ਬਹੁਤ ਹੀ ਸੋਹਣਾ ਲੱਗ ਰਿਹਾ। ਤੇ ਆਮ ਤੌਰ 'ਤੇ ਆਪਾਂ ਨੂੰ ਇੱਥੇ ਰੋਡਾਂ 'ਤੇ ਘੁੰਮਦੇ ਹੋਏ ਆਮ ਫੈਕਟਰੀਆਂ 'ਤੇ ਜਾਂ ਹੋਰ ਘਰਾਂ 'ਤੇ ਵੀ ਇਹੋ ਜਿਹੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ। ਇਹਨਾਂ ਛੋਟੀਆਂ ਛੋਟੀਆਂ ਲੇਜ਼ਰਾਂ ਕਹਿ ਲਓ ਜਾਂ ਪ੍ਰੋਜੈਕਟਰ ਲਾਈਟਾਂ ਕਹਿ ਲਓ, ਉਹਨਾਂ ਤੋਂ ਬਣਦਾ ਇਹ ਜਿਹੜਾ ਝੰਡਾ ਬਹੁਤ ਸੋਹਣਾ ਲੱਗਦਾ। ਸੋ ਜਿਹੜੀ ਮੈਂ ਪਹਿਲਾਂ ਆਹ ਥਾਂ ਦੇ ਕੋਲ ਇੱਕ ਗੈਲਰੀ ਦਿਖਾਈ ਆ, ਆਹ ਵਾਲੀ, ਇਹਦਾ ਨਾਮ ਹੈਗਾ ਗੈਲਰੀ ਦਾ ਸ਼ੋਪਿੰਗ। ਇੱਥੇ ਜਿਹੜਾ ਸ਼ੋਪਾਂ ਬਣੀਆਂ ਹੋਈਆਂ ਆ ਤੇ ਉੱਥੋਂ ਤੁਸੀਂ ਸ਼ੋਪਿੰਗ ਕਰ ਸਕਦੇ ਹੋ, ਉਹ ਗੈਲਰੀ ਆ ਇਹ। ਇਹ ਮੈਨੂੰ ਪਤਾ ਨਹੀਂ ਸੀਗਾ, ਹੁਣ ਮੈਨੂੰ ਪੜ੍ਹ ਕੇ ਪਤਾ ਲੱਗਾ। ਤੇ ਇੱਥੇ ਜਿਹੜਾ ਸ਼ੋਪਿੰਗ ਲਈ ਇਹ ਸਾਈਡ ਬਣੀ ਹੋਈ ਆ ਤੇ ਇਹੋ ਜਿਹਾ ਮਾਹੌਲ ਆ ਇੱਥੋਂ। ਸੋ ਹੁਣ ਖਾਣ ਪੀਣ ਤੋਂ ਬਾਅਦ ਇਸ ਥਾਂ ਨੂੰ ਆਪਾਂ ਹੋਰ ਘੁੰਮਾਂਗੇ ਥੋੜ੍ਹਾ ਬਹੁਤਾ ਤੇ ਉਸ ਤੋਂ ਬਾਅਦ ਨਿਊ ਈਅਰ, ਨਵਾਂ ਸਾਲ ਆਪਾਂ ਜਿਹੜਾ ਵਾ ਘਰ ਹੀ ਮਨਾਵਾਂਗੇ, ਕਿਉਂਕਿ ਹਾਂ ਰਜਾਈਆਂ 'ਚ ਬੈਠ ਕੇ, ਕਿਉਂਕਿ ਮਨਾ ਸਕਦੇ ਸੀ। ਹਲੇ 7:30 ਹੋਏ ਆ, ਹੋਰ ਇੱਥੇ ਟਾਈਮ ਰੁਕ ਸਕਦੇ ਸੀ। ਵੀ 6:30 ਹੋਏ ਨਾ, ਹਲੇ 6:30 ਹੋਏ ਆ, ਹੋਰ ਰੁਕ ਸਕਦੇ ਸੀਗੇ। ਪਰ ਜਿੰਨਾ ਕੁ ਮੇਰੇ ਨੂੰ ਦਿਖਿਆ ਡਰੋਨ 'ਚ, ਮੇਰੇ 'ਚ ਹੌਲੀ ਹੌਲੀ ਧੁੰਦ ਪੈਣੀ ਸ਼ੁਰੂ ਹੋ ਗਈ ਆ ਤੇ ਜੇ ਅਸੀਂ ਰੁਕੇ ਵੀ ਤਾਂ ਫਾਇਦਾ ਨਹੀਂ ਕੋਈ, ਉਨਾ ਕੁਛ ਕੈਪਚਰ ਨਹੀਂ ਕਰ ਹੋਣਾ। ਤੇ ਉਸ ਕਰਕੇ ਜਿਹੜਾ ਵਾ ਘਰ ਨੂੰ ਜਾਣ ਬਾਰੇ ਸੋਚਿਆ ਆ, ਵਿਚਾਰ ਬਣਾਇਆ ਆ। ਸੋ ਨਹੀਂ, ਹਲੇ ਫਿਲਹਾਲ ਅਸੀਂ ਇੱਥੇ ਘੁੰਮਾਂਗੇ, ਹਲੇ ਘੰਟਾ ਇੱਥੇ ਲਾਵਾਂਗੇ, ਉਸ ਤੋਂ ਬਾਅਦ ਅਸੀਂ ਘਰਾਂ ਨੂੰ ਚੱਲੇ ਪਾਵਾਂਗੇ, ਕਿਉਂਕਿ ਸਾਡਾ ਘਰ ਇੱਥੋਂ ਲਗਭਗ 80 ਤੋਂ 90 ਕਿਲੋਮੀਟਰ ਹੈਗਾ ਨਾ, 70 ਕਿਲੋਮੀਟਰ, 80 ਕਿਲੋਮੀਟਰ ਰੱਖ ਕੇ ਚੱਲੋ ਤੇ 80 ਕਿਲੋਮੀਟਰ ਆਪਣਾ ਜਿਹੜਾ ਇੱਥੋਂ ਘਰ ਪੈਂਦਾ ਵਾ। ਸੋ ਫਿਲਹਾਲ ਘੁੰਮਦੇ ਹਾਂ ਥੋੜ੍ਹਾ ਬਹੁਤਾ, ਉਸ ਤੋਂ ਬਾਅਦ ਦੇਖਾਂਗੇ, ਚੱਲਾਂਗੇ ਘਰ ਵੱਲ ਨੂੰ। ਤੇ ਜਾਣ ਨੂੰ ਹਲੇ ਹੋਰ ਅੱਗੇ ਪਿੰਡ ਪਏ ਸੀ, ਪਰ ਅਸੀਂ ਜਿਹੜਾ ਅੱਜ ਘਰੋਂ ਲਗਭਗ 12 ਵਜੇ ਦੇ ਨਿਕਲੇ ਹੋਏ ਹਾਂ ਤੇ ਉਹਦੇ ਕਰਕੇ ਪਹਿਲਾਂ ਗੁਰੂ ਘਰਾਂ ਦੇ ਦਰਸ਼ਨ ਕੀਤੇ, ਉਸ ਤੋਂ ਬਾਅਦ ਅਸੀਂ ਇੱਧਰਲੀ ਸਾਈਡ ਆਏ ਤੇ ਉਸ ਕਰਕੇ ਜਿਹੜਾ ਥੋੜ੍ਹੀ ਜਿਹੀ ਸਰੀਰ ਨੂੰ ਥਕਾਵਟ ਵੀ ਆ ਹੁਣ। ਤੇ ਪਰ ਫਿਲਹਾਲ ਘੁੰਮਾਂਗੇ, ਰੌਣਕ ਮੇਲਾ ਦੇਖਾਂਗੇ, ਉਸ ਤੋਂ ਬਾਅਦ ਘਰ ਵੱਲ ਨੂੰ ਚੱਲਾਂਗੇ।
Pischeria del Garda ਆਪਾਂ ਨੂੰ ਛੋਟਾ ਜਿਹਾ ਰੌਣਕ ਮੇਲਾ ਕਹਿ ਲਓ, ਮੇਲਾ ਕਹਿ ਲਓ, ਮੇਲਾ ਜਿਹਾ ਲੱਗਾ ਦੇਖਣ ਨੂੰ ਮਿਲਿਆ। ਦੁਕਾਨਾਂ ਲੱਗੀਆਂ ਹੋਈਆਂ, ਸਟਾਲ ਲੱਗੇ ਹੋਏ ਨੇ ਖਾਣ ਪੀਣ ਦੇ। ਉਸ ਤੋਂ ਬਾਅਦ ਜਿਵੇਂ ਮੈਂ ਪਿੱਛੇ ਦੇਸਿਨਜ਼ਾਨੋ ਦਿਖਾਇਆ ਤੁਹਾਨੂੰ ਸਕੀਇੰਗ ਕਰਨ ਲਈ ਬੱਚਿਆਂ ਲਈ, ਉਹ ਸਿਸਟਮ ਵੀ ਇੱਥੇ ਬਹੁਤ ਸੋਹਣੇ ਤਰੀਕੇ ਨਾਲ ਸਜਾ ਕੇ ਲਾਇਆ ਹੋਇਆ। ਲਾਈਟਾਂ ਬਹੁਤ ਸੋਹਣੀਆਂ ਲੱਗ ਰਹੀਆਂ ਉੱਪਰ ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਬੱਚੇ ਇੱਥੇ ਇਸ ਥਾਂ ਦਾ ਵੀ ਆਨੰਦ ਮਾਣ ਰਹੇ ਨੇ ਤੇ ਬਹੁਤ ਸੋਹਣਾ ਲੱਗ ਰਿਹਾ ਆਲੇ ਦੁਆਲੇ ਖਾਣ ਪੀਣ ਦਾ। ਤੇ ਐਵੇਂ ਬਰਫ਼ ਜਮਾਈ ਹੋਈ ਹੁੰਦੀ ਆ ਥੱਲੇ ਤੇ ਉਹਦੇ ਉੱਤੇ ਬੱਚੇ ਜਿਹੜੇ ਸਕੀਇੰਗ ਕਰਦੇ ਨੇ ਤੇ ਇਹਨਾਂ ਨੇ ਬਹੁਤ ਜ਼ਿਆਦਾ ਸੋਹਣਾ ਬਣਾਇਆ ਹੋਇਆ ਇਸ ਚੀਜ਼ ਨੂੰ। ਆਮ ਤੌਰ ਤੇ ਆਪਾਂ ਨੂੰ ਇੱਦਾਂ ਜ਼ਿਆਦਾ ਦਿਖਣ ਨੂੰ ਨਹੀਂ ਮਿਲਦਾ। ਤੇ ਆਹ ਹੁੰਦੀ ਆ ਕੁਰਸੀ ਜੀ, ਜਿਹਦੇ ਤੇ ਤੁਸੀਂ ਬਹਿ ਕੇ ਸਕੀਇੰਗ ਸਿੱਖ ਸਕਦੇ ਹੋ ਜਿਨ੍ਹਾਂ ਨੂੰ ਨਹੀਂ ਆਉਂਦੀ। ਸੋ ਬੱਚਿਆਂ ਦੇ ਖੇਡਣ ਲਈ ਝੂਲੇ, ਬੱਚਿਆਂ ਦੇ ਖੇਡਣ ਵਾਲੀਆਂ ਅਲੱਗ-ਅਲੱਗ ਚੀਜ਼ਾਂ ਇੱਥੇ ਲਾਈਆਂ ਹੋਈਆਂ। ਇਹਨਾਂ ਵਿੱਚ ਜਤੋਨੀਆਂ ਪਾਓ, ਜਤੋਨੀਆਂ ਇੱਕ ਕੋਇਨ ਜਿਹਾ ਹੁੰਦਾ ਹੈ, ਉਹ ਪਾਓ ਤੇ ਉਸ ਤੋਂ ਬਾਅਦ ਤੁਸੀਂ ਕਰ ਸਕਦੇ ਹੋ, ਇਹਨੂੰ ਔਨ ਕਰ ਸਕਦੇ ਹੋ, ਆਟੋਮੈਟਿਕਲੀ ਔਨ ਹੋ ਜਾਂਦਾ। ਸੋ ਇਹਦੇ ਅੰਦਰ ਜਾ ਕੇ ਵੀ ਤੁਸੀਂ ਫੋਟੋ ਖਿਚਾ ਸਕਦੇ ਆ ਮੇਰੇ ਹਿਸਾਬ ਨਾਲ, ਬਾਕੀ ਪਤਾ ਨਹੀਂ, ਮੈਂ ਦੂਰੋਂ ਦੇਖਿਆ ਸੀਗਾ ਸ਼ਾਇਦ। ਚੱਲ ਰਹੇ ਫੁਆਰੇ, ਇਹ ਕਦੀ ਪਾਣੀ ਵੱਧ ਜਾਂਦਾ, ਕਦੀ ਘੱਟ ਜਾਂਦਾ। ਸਾਹਮਣੇ ਲੱਗਾ ਕ੍ਰਿਸਮਸ ਟਰੀ। ਤੇ ਜਿਹੜਾ ਇਹ ਰੌਣਕ ਮੇਲਾ ਵਾ, ਇਸ ਥਾਂ ਦੀ ਖੂਬਸੂਰਤੀ ਨੂੰ ਚਾਰ ਚੰਨ ਲਾਉਂਦਾ ਤੇ ਬਹੁਤ ਸੋਹਣਾ ਲੱਗਦਾ ਆਲਾ ਦੁਆਲਾ ਦੇਖਣ ਨੂੰ। ਤੇ ਜਿਹੜਾ ਇੱਥੇ ਮਾਹੌਲ ਬਣਿਆ ਹੋਇਆ ਇਸ ਵੇਲੇ ਬਹੁਤ ਹੀ ਖੂਬਸੂਰਤ ਆ। ਤੇ ਫਿਲਹਾਲ ਇਹਨਾਂ ਦੇ ਪਿਆਸੇ 'ਚ ਇੰਨਾ ਕੀ ਸੀ ਮੇਰੇ ਹਿਸਾਬ ਨਾਲ। ਇੱਥੇ ਜਿਹੜੀ ਸਾਹਮਣੇ ਸਕਰੀਨ ਲੱਗੀ ਹੋਈ ਹੈ, ਇਹਦੇ ਉੱਤੇ ਕਾਊਂਟਡਾਊਨ ਕਰਕੇ ਇੱਥੇ ਪਟਾਕੇ ਚੱਲਣਗੇ। ਤੇ ਬਾਕੀ ਹੁਣ ਚੱਲਦੇ ਹਾਂ ਵਾਪਸੀ ਵੱਲ ਨੂੰ, ਪਿਛਲੀ ਸਾਈਡ ਨੂੰ, ਉੱਧਰ ਦੇਖਦੇ ਹਾਂ ਕੀ ਮਾਹੌਲ ਆ ਤੇ ਉਸ ਤੋਂ ਬਾਅਦ ਅੱਗੇ ਵਧਾਂਗੇ। ਤੇ ਇੱਥੇ ਫਿਲਹਾਲ ਪਿਆਸੇ ਦੇ ਵਿੱਚ ਇਹਨਾਂ ਦੇ ਇੰਨਾ ਕੁਛ ਹੀ ਸੀਗਾ ਦੇਖਣ ਵਾਲਾ, ਪਰ ਆਹ ਬਹੁਤ ਸੋਹਣਾ ਲੱਗਾ ਮੈਨੂੰ। ਆਮ ਤੌਰ ਤੇ ਆਪਾਂ ਨੂੰ ਇਹੋ ਜਿਹਾ ਦੇਖਣ ਨੂੰ ਨਹੀਂ ਮਿਲਦਾ। ਤੇ ਸਾਰੇ ਲੋਕ ਆਪਣੇ ਬੈਠੇ ਖਾ ਪੀ ਰਹੇ ਨੇ, ਇੰਜੋਏ ਕਰ ਰਹੇ ਨੇ। ਆਪਾਂ ਛਕ ਲਿਆ ਤੇ ਹੁਣ ਆਪਾਂ ਵਾਪਸੀ ਵੱਲ ਨੂੰ ਜਾਵਾਂਗੇ। ਤੇ ਲੋਕਾਂ ਦੀ ਹੱਲੇ ਜਿਹੜੀ ਭੀੜ ਪੈਣੀ ਹੁਣ ਸ਼ੁਰੂ ਹੋਈ ਆ। ਜਿਵੇਂ ਹੁਣ ਲੋਕ ਘਰਾਂ ਚੋਂ ਨਿਕਲੇ ਨੇ, ਅਸੀਂ ਥੋੜ੍ਹਾ ਪਹਿਲਾਂ ਘਰਾਂ ਚੋਂ ਨਿਕਲ ਆਏ ਅਤੇ ਉਹਦਾ ਕਾਰਨ ਇਹ ਸੀਗਾ ਵੀ ਅਸੀਂ ਗੁਰੂ ਘਰਾਂ ਦੇ ਦਰਸ਼ਨ ਕਰਨੇ ਸੀ। ਸਾਡਾ ਦਿਲ ਸੀ ਗੁਰੂ ਘਰ ਜਾਈਏ। ਕੱਲ੍ਹ ਨੂੰ ਵੀ ਜਾਵਾਂਗੇ, ਕੱਲ੍ਹ ਨੂੰ ਨਵਾਂ ਸਾਲ ਚੜ੍ਹਨਾ, ਪਰ ਅੱਜ ਸਾਡਾ ਸੀਗਾ ਵੀ ਸਾਡੇ ਕੋਲ ਦਿਨ ਖਾਲੀ ਸੀ ਅਤੇ ਅਸੀਂ ਉਹਨਾਂ ਗੁਰੂ ਘਰਾਂ ਦੇ ਦਰਸ਼ਨ ਕੀਤੇ ਅਤੇ ਜਿੰਨੇ ਕੁ ਮੇਰੇ ਕੋਲ ਕਰਾਏ ਗਏ, ਮੈਂ ਪੁਰਾਣੀਆਂ ਵੀਡੀਓ ਪਾਈਆਂ, ਉਨੇ ਕੁ ਮੈਂ ਦਰਸ਼ਨ ਕਰਾਉਣ ਦੀ ਟਰਾਈ ਕੀਤੀ ਆਪਣੀ ਸੰਗਤ ਜਿੰਨੀ ਆਪਾਂ ਨਾਲ ਬੰਦੇ ਜੁੜੇ ਹੋਏ ਨੇ। ਫਿਲਹਾਲ ਚੱਲਦੇ ਹਾਂ ਹੁਣ ਵਾਪਸੀ ਵੱਲ ਨੂੰ, ਪਿੱਛੇ ਵਾਲੀ ਸਾਈਡ ਨੂੰ। ਅਤੇ ਆ ਜਿਵੇਂ ਉਹੀ ਗੱਲ ਆ, ਮੈਂ ਤਾਂ ਚੇਤਕ ਲਿਆ ਸੀ ਪੱਲੇ ਅੱਡ ਕੇ, ਪਰ ਇਹ ਚੇਤਕ ਨਹੀਂ, ਇੱਥੇ ਜ਼ਿਆਦਾਤਰ ਵੈਸਪੇ ਦੇਖਣ ਨੂੰ ਮਿਲਦੇ ਆ ਆਪਾਂ ਨੂੰ ਅਤੇ ਇਹ ਵੈਸਪਾ ਸੀ। ਅਤੇ Pischeria del Garda ਘੁੰਮ ਕੇ ਹੁਣ ਅਸੀਂ ਆਵਾਂਗੇ ਘਰ ਵੱਲ ਨੂੰ। ਚਾਲੇ ਪਹਿਲਾਂ ਸਲਾਹ ਸੀਗੀ ਅੱਗੇ ਪਿੰਡ ਘੁੰਮਾਂਗੇ, ਪਰ ਥੋੜ੍ਹਾ ਜਿਹਾ ਲੇਟ ਹੋਣ ਕਰਕੇ, ਇੱਕ ਥੋੜ੍ਹੀ ਜਿਹੀ ਥਕਾਵਟ ਹੋਣ ਕਰਕੇ ਅੱਜ ਦਾ ਪਲਾਨ ਇੱਥੇ ਮਕਾਨ ਦਾ ਹੋ ਗਿਆ। ਅਤੇ ਆਉਣ ਵਾਲੇ ਸਮੇਂ 'ਚ ਜੇ ਰਿਸਪੋਂਸ ਵਧੀਆ ਮਿਲਿਆ ਤਾਂ ਆਪਾਂ ਅਗਲੇ ਪਿੰਡਾਂ ਦੀਆਂ ਵੀ ਵੀਡੀਓ ਬਣਾਵਾਂਗੇ, ਹੌਲੀ ਹੌਲੀ ਸਾਰਾ ਕਵਰ ਕਰਾਂਗੇ। ਇਹ ਲੇਕ ਮੈਂ ਜ਼ਿਆਦਾ ਕਵਰ ਤਾਂ ਨਹੀਂ ਕਰਨਾ ਚਾਹੁੰਦਾ ਹੁੰਦਾ ਕਿਉਂਕਿ ਇਹ ਲੇਕ 'ਤੇ ਆਪਣੇ ਪੰਜਾਬੀ ਜ਼ਿਆਦਾ ਤੌਰ 'ਤੇ ਆਏ ਹੋਏ ਨੇ, ਪਰ ਜਿਹੜੇ ਇੰਡੀਆ ਬੈਠੇ, ਪੰਜਾਬ 'ਚ ਬੈਠੇ ਪੰਜਾਬੀ ਨੇ ਆਪਣੇ, ਉਹਨਾਂ ਲਈ ਇਹਨਾਂ ਵੀਡੀਓ ਨੂੰ ਬਣਾਉਣ ਦਾ ਕਾਰਨ ਬਣਿਆ, ਇਹ ਵੀਡੀਓ ਤਾਂ ਬਣਾਈਆਂ ਗਈਆਂ। ਅਤੇ ਆਪਣੇ ਜਿਹੜੇ ਇੱਥੇ ਰਹਿੰਦੇ ਪੰਜਾਬੀ ਆ, ਜਿਹੜੇ ਦੂਰ ਨੇੜੇ ਰਹਿੰਦੇ ਆ, ਉਹਨਾਂ ਲਈ ਵੀ ਇਹ ਵੀਡੀਓ ਬਣਾਈਆਂ। ਅਤੇ ਯੂਰਪ 'ਚ ਜਿੰਨੇ ਪੰਜਾਬੀ ਆਪਣੇ ਵੱਸਦੇ ਨੇ, ਮੇਰਾ ਸਾਰਿਆਂ ਲਈ ਇੱਕ ਹੀ ਆ ਵੀ ਮੈਂ ਸਾਰਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਸੋਹਣੀਆਂ ਤੋਂ ਸੋਹਣੀਆਂ ਥਾਵਾਂ ਘੁਮਾਵਾਂ। ਅਤੇ ਫਿਲਹਾਲ ਇਹ ਪੁਲ 'ਤੇ ਖੜ੍ਹੇ ਹਾਂ ਅਤੇ Pischeria del Garda। ਸੋ ਹੁਣ ਚੱਲੇ ਹਾਂ ਪਾਰਕਿੰਗ ਵੱਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਅਤੇ ਆਪਣੇ ਬਜ਼ੁਰਗਾਂ ਨੂੰ ਇੰਡੀਆ ਰਹਿੰਦੇ ਤੁਸੀਂ ਇਹ ਵੀਡੀਓ ਸ਼ੇਅਰ ਕਰ ਸਕਦੇ ਹੋ ਅਤੇ ਹੋਰ ਜਿੰਨੇ ਯਾਰ ਦੋਸਤ ਨੇ ਉਹਨਾਂ ਨਾਲ ਵੀਡੀਓ ਸ਼ੇਅਰ ਕਰਿਆ ਕਰੋ। ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ ਅਤੇ ਹੋਰ ਵਧੀਆ ਤੋਂ ਵਧੀਆ ਸੋਹਣੀਆਂ ਤੋਂ ਸੋਹਣੀਆਂ ਲੋਕੇਸ਼ਨਾਂ ਘੁਮਾਵਾਂਗੇ। ਉਦੋਂ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।